ਤੁਸੀਂ ਦੇਖ ਸਕਦੇ ਜਲੰਧਰ ਦੀਆਂ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇੱਕ ਕਾਊਂਟਰ ਕੀਤਾ ਗਿਆ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਦੇਖ ਸਕਦੇ ਹੋ ਕਾਊਂਟਰ ਕਰ ਦਿੱਤਾ ਗਿਆ, ਲੰਡਾ ਗਰੁੱਪ ਦਾ ਕਾਊਂਟਰ ਕਰ ਦਿੱਤਾ ਗਿਆ ਪ੍ਰਸ਼ਾਸਨ ਨੇ। ਇਹ ਵੱਡੀਆਂ ਤਸਵੀਰਾਂ, ਕਮਿਸ਼ਨਰ ਪੁਲਿਸ ਵੀ ਪਹੁੰਚ ਚੁੱਕੀ ਆ। ਵੱਡੀ ਸਫਲਤਾ ਮਿਲੀ, ਦੇਖ ਸਕਦੇ ਇੱਕ ਕਾਊਂਟਰ ਕੀਤਾ ਗਿਆ ਜਲੰਧਰ ਸ਼ਹਿਰ, ਲੰਡਾ ਗਰੁੱਪ ਦੱਸਿਆ ਜਾਂਦਾ ਪਿਆ। ਦੇਖ ਸਕਦੇ ਹੋ ਕਿਹਦਾ ਤੇ ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਏ ਲੰਡਾ ਗਰੁੱਪ ਦਾ ਕਾਊਂਟਰ ਕਰ ਦਿੱਤਾ ਗਿਆ, ਕੰਗਣੀਵਾਲ ਪਿੰਡ ਦੇ ਅੰਦਰ ਕੀਤਾ ਗਿਆ। ਦੇਖ ਸਕਦੇ ਹੋ ਪ੍ਰਸ਼ਾਸਨ, ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਸਫਲਤਾ ਮਿਲੀ ਹੈ ਹੁਣ ਇਹ ਦੇਖ ਸਕਦੇ ਹੋ ਸਿਵਲ ਹਸਪਤਾਲ ਦਾ ਮਾਹੌਲ।
ਦੇਖ ਸਕਦੇ ਹੋ ਸਿਵਲ ਹਸਪੀਟਲ ਦਾ ਮਾਹੌਲ, ਦੇ ਹਰ ਪਾਸੇ ਪੁਲਿਸ ਹੀ ਪੁਲਿਸ ਹੋਈ ਪਈ ਆ। ਇਹ ਲੰਡਾ ਗਰੁੱਪ ਦੱਸਿਆ ਜਾਂਦਾ ਪਿਆ ਜਲੰਧਰ ਸ਼ਹਿਰ ਦੇ ਵਿੱਚ ਕਿਹਦਾ ਪੁਲਿਸ ਨੇ ਕਾਊਂਟਰ ਕੀਤਾ ਲੰਡਾ ਗਰੁੱਪ ਦਾ। ਉਹਨਾਂ ਦਾ ਕੰਮ ਕੀ ਫਿਰੌਤੀਆਂ ਲੈਣੀ ਆ, ਕਤਲ ਕਰਨੇ, ਇਹ ਕੰਮ ਸੀ ਉਹਨਾਂ ਦਾ ਕਰਨਾ। ਅੱਜ ਪ੍ਰਸ਼ਾਸਨ ਵੱਲੋਂ ਲੰਡਾ ਗਰੁੱਪ ਦਾ ਕਾਊਂਟਰ ਕੀਤਾ ਗਿਆ ਜਲੰਧਰ ਸ਼ਹਿਰ ਦੇ ਵਿੱਚ, ਸਿਵਲ ਹਸਪੀਟਲ ਲਿਆਂਦਾ ਗਿਆ ਉਹਨਾਂ ਨੂੰ। ਕਿਹਨਾਂ ਨੂੰ ਗੋਲੀਆਂ ਲੱਗੀਆਂ ਵਿੱਚ, ਕੀ ਪ੍ਰਸ਼ਾਸਨ ਨੂੰ ਵੀ ਕੀ ਪ੍ਰਸ਼ਾਸਨ ਨੂੰ ਵੀ ਲੱਗੀਆਂ ਗੋਲੀਆਂ, ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ ਹੋ ਪ੍ਰਸ਼ਾਸਨ
ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਮੌਕੇ ਤਸਵੀਰ ਮੌਕੇ ਤੇ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ ਵੱਡੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਜਲੰਧਰ ਦੀਆਂ ਵੱਡੀਆਂ ਤਸਵੀਰਾਂ ਕਿਹੜਾ ਦੇਖ ਸਕਦੇ ਹੋ। ਵੱਡਾ ਪੁਲਿਸ ਦੇ ਵੀ ਪ੍ਰਸ਼ਾਸਨ ਦੇ ਵੀ ਕੀ ਗੋਲੀਆਂ ਲੱਗੀਆਂ ਦੱਸ ਦਈਏ ਦੋਸਤੋ, ਸੂਤਰਾਂ ਤੋਂ ਇਹ ਵੀ ਪਤਾ ਚੱਲਿਆ ਲੰਡਾ ਗਰੁੱਪ ਦਾ ਕੋਈ ਲੰਡਾ ਗਰੁੱਪ ਦੇ ਉੱਤੇ ਕਾਊਂਟਰ ਦੇ ਉੱਤੇ ਕਿਤੇ ਗੋਲੀਆਂ ਚੱਲੀ ਆ। ਇਹ ਵੱਡੀਆਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਜਲੰਧਰ ਦੀਆਂ ਵੱਡੀਆਂ ਤਸਵੀਰਾਂ ਸਿਵਲ ਹਸਪੀਟਲ ਦੀਆਂ ਦੇਖ ਸਕਦੇ ਹੋ। ਤੇ ਲੰਡਾ ਗਰੁੱਪ ਦੱਸਿਆ ਜਾਂਦਾ ਪਿਆ ਕਿ ਕਾਊਂਟਰ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਦੇਖ ਸਕਦੇ ਹੋ। ਉਹਨਾਂ ਨੂੰ ਸਿਵਲ ਹਸਪੀਟਲ ਲਿਆਂਦਾ ਗਿਆ ਸੀਪੀ ਸਾਹਿਬ ਵੱਲੋਂ, ਦੇਖ ਸਕਦੇ ਹੋ। ਜਲੰਧਰ ਕਮਿਸ਼ਨਰ ਸਾਹਿਬ ਪਹੁੰਚ ਚੁੱਕੇ ਆ ਸਿਵਲ ਹਸਪੀਟਲ ਦੇ ਵਿੱਚ। ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਏ ਜਲੰਧਰ ਸ਼ਹਿਰ ਦੀ ਦੇਖ ਸਕਦੇ ਹੋ ਤੁਸੀਂ। ਦੱਸ ਦਈਏ ਲੰਡਾ ਗਰੁੱਪ ਦੱਸਿਆ ਜਾਂਦਾ ਕਿ ਇਹਦਾ ਕਾਊਂਟਰ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ, ਦੇਖ ਸਕਦੇ ਹੋ ਕਹਿੰਦੇ ਉਸ
ਸੋ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ।
ਤੇ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਅਪਡੇਟ ਦਿਖਾਉਣ ਦੀ ਕੋਸ਼ਿਸ਼ ਕਰਦੇ, ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦੀਆਂ ਜਲੰਧਰ ਸ਼ਹਿਰ ਦੀਆਂ।
ਪੁਲਿਸ ਤੇ ਗੈਂਗਸਟਰਾਂ ਵਿਚਕਾਰ ਮੁੱਠਭੇੜ ਹੋਈ ਹੈ, ਜਿਸ ਵਿੱਚ ਤੁਹਾਨੂੰ ਦੱਸ ਦਈਏ ਕਿ 25 ਸਾਲਾਂ
ਤੁਸੀਂ ਦੱਸ ਦਈਏ ਘੱਟੋ ਘੱਟ ਦੱਸਿਆ ਜਾਂਦਾ ਪਿਆ ਮੁੰਡਿਆਂ ਵੱਲੋਂ, ਦੇਖ ਸਕਦੇ ਹੋ ਵੱਡੀਆਂ ਤਸਵੀਰਾਂ।
ਦੱਸ ਦਈਏ ਜਲੰਧਰ ਸ਼ਹਿਰ ਦੇ ਵਿੱਚ ਸਾਡੇ ਵੱਡਾ ਕਾਊਂਟਰ ਕਰ ਦਿੱਤਾ ਗਿਆ, ਲੰਡਾ ਗਰੁੱਪ ਦਾ ਕਾਊਂਟਰ ਕੀਤਾ ਗਿਆ ਪ੍ਰਸ਼ਾਸਨ ਵੱਲੋਂ।
ਬਿਲਕੁਲ ਸਾਹਮਣੇ ਬੈੱਡ ਦੇ ਵਿੱਚ ਉਹਨਾਂ ਨੂੰ ਜਿਹੜਾ ਦੱਸਦੇ ਕਿ ਇਲਾਜ ਰੱਖਿਆ ਗਿਆ ਤੇ ਗੈਂਗਸਟਰ ਜਿਹੜੇ ਗੈਂਗਸਟਰ ਨੇ ਤੇ ਅੱਜ ਭੱਜ ਰਹੇ ਸੀਗੇ ਕਮਾਂਦਾਂ ਦੇ ਵਿੱਚ ਤੇ ਦੱਸਦੇ ਕਿ
ਉਹ ਚੱਲ ਪਾਓ।
ਤੁਸੀਂ ਲੈ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ। ਇਹ ਜਲੰਧਰ ਸ਼ਹਿਰ ਦੀ ਲੰਡਾ ਗਰੁੱਪ ਵੱਲੋਂ ਪ੍ਰਸ਼ਾਸਨ ਵੱਲੋਂ ਕਾਊਂਟਰ ਕਰ ਦਿੱਤਾ ਗਿਆ।
ਟੀਮਾਂ ਭੇਜ ਕੇ ਤੇ ਉਹਨਾਂ ਦਾ ਜਿਹੜਾ ਦੱਸਦੇ ਕਿ ਸਾਰੀ ਦੇਖ
ਹੋ ਗਿਆ ਜੀ, ਹੋ ਗਿਆ।
ਸਰ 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 ਮਾੜਾ ਦੱਸ ਰਿਪੀਟ ਕਰ।
ਸਰ ਮਾੜਾ ਸਰ, ਵੱਖਰੇ ਚੈਨਲ ਨੇ ਨਾ ਲਾਈਵ ਚੱਲ।
ਸ਼ਰਮਾ ਜੀ ਪਹੁੰਚੇ ਨੇ, ਤਸਵੀਰਾਂ ਜਿਹੜੀਆਂ ਤੁਹਾਨੂੰ
ਨਿਕਲ ਕੇ ਆਇਆ, ਅੱਗੇ ਟਾਰਗੇਟ ਕਿਸ ਤਰੀਕੇ ਦੇ ਨਾਲ ਸੀਗਾ ਇਹਨਾਂ ਦਾ? ਕੁਛ ਉਹਦੀ ਡਿਟੇਲ 'ਚ ਥੋੜੀ ਜਿਹੀ ਜਾਣਕਾਰੀ ਦੇ ਦਿਓ।
ਟਾਰਗੇਟ ਰਾਈਵਲ ਗੈਂਗ ਨੂੰ ਸ਼ਾਇਦ ਇਹਨਾਂ ਨੇ ਟਾਰਗੇਟ ਕਰਨਾ ਸੀਗਾ। ਫਿਲਹਾਲ ਇਨਵੈਸਟੀਗੇਸ਼ਨ ਤੇ ਆਈ ਤੇ ਹੁਣ ਤਾਂ ਸਿਰਫ ਇਹ ਹੈ ਕਿ ਆਪਣੇ ਜਿਹੜੇ ਮੁੰਡੇ ਆ ਉਹਨਾਂ ਨੂੰ ਮੈਂ ਦੇਖਣ ਆਇਆ ਸੀ।
ਪਿਛਲੇ ਦਿਨਾਂ ਦੇ ਵਿੱਚ ਵੀ ਇਹਦੇ ਇਸੇ ਗੈਂਗ ਦੇ ਤੁਸੀਂ ਕਈ ਗੈਂਗਸਟਰ ਫੜੇ ਸੀਗੇ, ਉਹਨਾਂ ਨਾਲ ਵੀ ਐਸੋਸੀਏਟਸ ਤਾਂ ਹੈਗੇ ਨੇ ਤੇ ਖਾਸ ਤੌਰ ਤੇ ਜਿਹੜੇ ਇਹਨਾਂ ਕੋਲ ਹਥਿਆਰ ਨੇ, ਕੰਟਰੀ ਮੇਡ ਨੇ?
ਹਾਂ ਹਾਂ, ਕੰਟਰੀ ਮੇਡ, ਸਾਰੇ ਕੰਟਰੀ ਮੇਡ ਹੈ। ਉਹਨਾਂ ਦਾ origin ਵੀ ਆਪਾਂ ਪਤਾ ਕਰ ਰਹੇ
ਕਿੰਗ ਪਿਨ ਕੁਝ ਹਾਲੇ ਤੱਕ ਪਤਾ ਲੱਗ ਸਕਿਆ ਕਿ ਇਹਦੇ ਪਿੱਛੇ ਕਿੰਗ ਕੌਣ ਹੋਏਗਾ?
ਹਾਂ। ਕਿੰਗ ਪਤਾ ਨਹੀਂ, ਕਿੰਗ ਪਿਨ ਤਾਂ ਲੰਡਾ ਹੀ ਹੈ ਨਾ ਜਿਹੜਾ ਬਾਹਰ ਹੈ।
ਸਾਰਾ ਫੋਰਨ ਤੋਂ ਇਸਟੈਬਲਿਸ਼ ਹੋ ਰਹੀਆਂ ਚੀਜ਼ਾਂ ਤੇ ਜਿੰਨੀਆਂ ਵੀ ਫਿਰੌਤੀ ਦੇ ਮਾਮਲਿਆਂ 'ਚ ਵੀ ਇਹ ਸੀਗੇ ਪਿਛਲੇ ਦਿਨਾਂ ਦੇ ਵਿੱਚ।
ਜੀ। ਪਿਛਲੇ ਦਿਨ ਇੱਥੇ ਤਾਂ ਨਹੀਂ ਸੀਗੇ, ਜਲੰਧਰ ਤੇ ਨਹੀਂ ਸੀਗੇ, ਬਟ ਠੀਕ ਹੋ ਜਾਂਦੇ ਫਿਰ।
ਮੁਲਾਜ਼ਮ ਠੀਕ ਹੈ।
ਅਖੀਰਲਾ ਸਵਾਲ ਹੈ, ਹਿਊਮਨ ਹਿੰਟਸ ਦੇ ਉੱਤੇ ਵੀ ਕੰਮ ਹੋਇਆ ਹੋਏਗਾ ਇਸ ਮਾਮਲੇ ਦੇ ਵਿੱਚ ਸਾਰਾ?
ਹਾਂ, it was a tip off.
ਤੇ ਇਹ ਇੱਥੋਂ ਭੱਜਣਾ ਚਾਹ ਰਹੇ ਸਨ ਕਿ ਤੁਸੀਂ ਇਹਨਾਂ ਨੂੰ ਘੇਰਾ ਪਾਇਆ?
ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਰਹੇ ਸੀਗੇ, ਵਿੱਚ ਕਿਸੇ ਬੰਦੇ ਦਾ ਵੇਟ ਕਰ ਰਹੇ ਸੀਗੇ ਜਿੱਥੇ ਛੁਪੇ ਹੋਏ ਸੀਗੇ, ਉਹਦੀ ਪਿਨ ਪੁਆਇੰਟ ਲੋਕੇਸ਼ਨ ਸਾਡੇ ਕੋਲ ਆ ਗਈ।
ਠੀਕ ਹੈ, ਓਕੇ। ਉਹ ਜਿਹੜੇ ਕਿਸੇ ਘਰ ਦੇ ਵਿੱਚ ਸੀਗੇ ਜਾਂ ਕਿਸੇ ਜਗ੍ਹਾ ਤੇ?
ਨਹੀਂ, ਘਰ ਨਹੀਂ ਸੀਗਾ, ਇੱਕ ਮੋਟਰ ਸੀਗੀ ਤੇ ਕਮਾਦ ਦਾ ਗੰਨੇ ਦਾ ਖੇਤ, ਹਾਂ, ਕਾ
ਜੀ, ਕਾਈਂਡ ਆਫ ਮਡ ਹਾਊਸ। ਠੀਕ ਹੈ, ਸ਼ੁਕਰੀਆ, ਸ਼ੁਕਰੀਆ।
ਸਰ, ਟੋਟਲ ਕਿੰਨੇ ਜਾਣੇ ਨੇ ਜਿਹੜੇ?
ਦੋ ਜਣੇ ਜੀ।
ਦੋ ਜਾਣੇ, ਠੀਕ ਹੈ।
ਠੀਕ ਹੈ,
ਸੋ ਦੇਖ ਸਕਦੇ ਹੋ ਇਸ ਵਕਤ ਮੌਕੇ ਤੇ ਦੱਸਦੇ ਕਿ ਸਿਵਲ
ਦੱਸ ਦਈਏ ਸਰ, ਦੱਸ ਦਈਏ ਵੱਡੀਆਂ ਤਸਵੀਰਾਂ, ਦੋ ਜਣੇ ਸੀ ਮੁੰਡੇ ਦੇ ਸਕਦੇ ਆ ਲੰਡਾ ਗਰੁੱਪ ਦੇ, ਕਿੰਨਾਂ ਨੇ ਕਾਊਂਟਰ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਬਹੁਤ ਭਾਰੀ ਮਿਲੀ ਆ ਪੋਜ਼ਿਟਿਵ ਮਿਲੀ ਪ੍ਰਸ਼ਾਸਨ ਨੂੰ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ ਜਲੰਧਰ ਦੀ ਸ਼ਹਿਰ ਦੀ। ਮਾਮਲਾ ਕੀ? ਮਾਮਲਾ ਇਹਦਾ ਲੰਡੇ ਗਰੁੱਪ ਦਾ, ਕੋਈ ਲੰਡਾ ਗਰੁੱਪ ਦੱਸਿਆ ਜਾਂਦਾ, ਕਾਊਂਟਰ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਕਿਹਨਾਂ ਦਾ ਕੰਮ ਹੀ ਸੀ ਪੋਸਟੀਆਂ ਲੈਣੀਆਂ, ਕਤਲ ਕਰਨੇ, ਗੋਲੀਆਂ ਚਲਾਉਣੀਆਂ, ਲੋਕਾਂ ਕੋ ਬਲੈਕਮੇਲ ਹੀ ਕਰਨੀ ਲੋਕਾਂ ਨੂੰ, ਆਮ ਲੋਕਾਂ ਨੂੰ, ਕਿਹੜੇ ਕਾਰੋਬਾਰ ਲੋਕ ਕਰੇ, ਉਹਨਾਂ ਨੂੰ ਬਲੈਕਮੇਲ ਕਰਨਾ, ਉਹਨਾਂ ਕੋਲ ਪੋਸਟੀਆਂ ਲੈਣੀਆਂ, ਪੈਸੇ ਲੈਣੇ, ਕਦੇ ਨਹੀਂ ਦਿੱਤੇ ਜਾਂਦੇ ਸੀ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਉਸ ਤੋਂ ਬਾਅਦ ਕਤਲ ਕਰ ਦਿੰਦੇ ਸੀ। ਬਹੁਤ ਵੱਡੀਆਂ ਤਸਵੀਰਾਂ ਸੀਪੀ ਸਾਹਿਬ ਵੱਲੋਂ ਅੱਜ ਦੋ ਕਾਊਂਟਰ ਕੀਤੇ ਗਏ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਦੇ ਵੀ ਗੋਲੀਆਂ ਲੱਗੀਆਂ, ਕੀ ਸੂਤਰਾਂ ਕੋ ਪਤਾ ਚੱਲਿਆ ਪ੍ਰਸ਼ਾਸਨ ਦੇ ਵੀ ਕੀ ਲੱਤਾਂ ਤੇ ਗੋਲੀਆਂ ਲੱਗੀਆਂ। ਇਹ ਵੱਡੀਆਂ ਤਸਵੀਰਾਂ ਦੁਕਾਨ ਦੀ ਖੁਸ਼ੀ ਹੈ ਤੇ ਜਲੰਧਰ ਸ਼ਹਿਰ ਦੀ ਆ। ਸਾਡੇ ਜਲੰਧਰ ਮੇਨ ਟੀਵੀ ਨੂੰ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ, ਕਮੈਂਟ ਜਰੂਰ। ਸਾਡੀ ਕੋਸ਼ਿਸ਼ ਹੁੰਦੀ ਜਲੰਧਰ ਸ਼ਹਿਰ ਦੀ ਆ ਹਰ ਇੱਕ ਅਪਡੇਟ ਕੋਸ਼ਿਸ਼ ਹੁੰਦੀ, ਅਪਡੇਟ ਦਿਖਾਉਣ ਦੀ ਕੋਸ਼ਿਸ਼ ਹੁੰਦੀ ਆ। ਆਪਾਂ ਉਹ ਵੀ ਦਿਖਾਵਾਂਗੇ ਵੀਡੀਓ, ਆਪਾਂ ਵੀਡੀਓ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਫੋਟੋ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ।
ਮੌਕੇ ਦੀ ਤਸਵੀਰਾਂ ਇਸ ਵਕਤ ਲਾਈਵ ਦੇਖ ਸਕਦੇ ਹੋ, ਮਾਹੌਲ ਸਿਵਲ ਹਸਪਤਾਲ ਦੇ ਵਿੱਚ ਹੈ।
ਤੁਸੀਂ ਇਹ ਦੇਖ ਸਕਦੇ ਹੋ, ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਜਲੰਧਰ ਸ਼ਹਿਰ ਦੀ ਆ। ਇਹ ਸਿਵਲ ਹਸਪੀਟਲ ਦੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਲੰਡਾ ਗਰੁੱਪ ਦੱਸਿਆ ਜਾਂਦਾ ਪਿਆ, ਲੰਡਾ ਗਰੁੱਪ ਸੀ ਕੋਈ, ਉਹਦਾ ਅੱਜ ਪ੍ਰਸ਼ਾਸਨ ਵੱਲੋਂ ਕਾਊਂਟਰ ਕੀਤਾ ਗਿਆ। ਵੱਡੀਆਂ ਤਸਵੀਰਾਂ ਸਿਵਲ ਹਸਪੀਟਲ ਦੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਇਹ ਲਾਈਵ ਤਸਵੀਰਾਂ ਜਲੰਧਰ ਸ਼ਹਿਰ ਦੀ ਆ, ਦੇਖ ਸਕਦੇ ਹੋ। ਦੂਸਰੇ ਪਾਸੇ ਕਿਵੇਂ ਘੁੰਮ ਕੇ, ਘੁੰਮ ਕੇ। ਤੁਸੀਂ ਦੇਖ ਸਕਦੇ ਹੋ, ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਜਲੰਧਰ ਸ਼ਹਿਰ ਦੀ ਆ। ਦੱਸਿਆ ਜਾਂਦਾ ਪਿਆ ਦੋ ਲੜਕਿਆਂ ਨੂੰ ਕਾਊਂਟਰ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਕਿ ਪੁਲਿਸ ਦੇ ਵੀ ਗੋਲੀਆਂ ਲੱਗੀਆਂ, ਪ੍ਰਸ਼ਾਸਨ ਦੇ ਵੀ ਕੀ ਅਫਸਰ ਕੀ ਮੁਲਾਜ਼ਮ ਸੀ ਜ਼ਖਮੀ ਹੋਇਆ, ਸੂਤਰਾਂ ਕੋਈ ਵੀ ਪਤਾ ਚੱਲਿਆ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਜਲੰਧਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਲਾਈਵ। ਕਦੇ ਨਵੇਂ ਦੋਸਤ ਜੁੜੇ ਸਾਡੇ ਚੈਨਲ ਨੂੰ, ਦੱਸ ਦਈਏ ਮਾਮਲਾ ਕੀ। ਮਾਮਲਾ ਇਹ ਦੱਸਿਆ ਜਾਂਦਾ ਵਾ ਕਿ ਲੰਡਾ ਗਰੁੱਪ ਦੇ ਸੀ ਕੋਈ ਲੜਕੇ ਸੀ, ਕਦੇ ਦਾ ਕਾਊਂਟਰ ਕੀਤਾ ਗਿਆ ਪ੍ਰਸ਼ਾਸਨ ਵੱਲੋਂ। ਆਪਸ ਕਦੇ ਗੋਲੀਬਾਰ ਹੋਈ, ਇੱਕ ਦੂਜੇ ਦੇ ਗੋਲੀ ਵੀ ਲੱਗੀ ਆ। ਪ੍ਰਸ਼ਾਸਨ ਦੇ ਕੀ ਮੁਲਾਜ਼ਮ ਵੀ ਜ਼ਖਮੀ ਹੋਇਆ, ਇਹ ਵੀ ਦੱਸਿਆ ਜਾਂਦਾ ਪਿਆ। ਸੂਤਰਾਂ ਕੋਈ ਵੀ ਪਤਾ ਚੱਲਿਆ ਕਿਤੇ ਮੌਕੇ ਤੇ ਸੀਪੀ ਸਾਹਿਬ ਆਏ ਸੀ ਉਹਨਾਂ ਨੂੰ ਦੇਖਣ ਵਾਸਤੇ। ਚਲੋ ਸ਼ੁਕਰ ਆ ਮਾਲਕ ਦਾ, ਬਚਾਅ ਦਾ ਉਹਨਾਂ ਦਾ ਵੀ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਜਲੰਧਰ ਸ਼ਹਿਰ ਦੀ ਆ। ਫਿਰ ਨਵੀਂ ਅਪਡੇਟ ਆਊਗੀ, ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ, ਜਲੰਧਰ ਮੈਂ ਟੀਵੀ ਨਾਲ।
ਤੁਹਾਨੂੰ ਹੁਣ ਤਸਵੀਰ ਦਿਖਾਵਾਂਗੇ ਜਿਸ ਵੇਲੇ ਐਨਕਾਊਂਟਰ ਹੋਇਆ, ਉਹ ਵੀ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ। ਲਾਈਵ ਦੇ ਵਿੱਚ ਜੁੜੇ ਰਹੋ।
ਆਪਾਂ ਉਹ ਵੀ ਵੀਡੀਓ ਦਿਖਾਵਾਂਗੇ, ਜੁੜੇ ਰਹੋ ਸਾਡੇ ਚੈਨਲ ਨਾਲ। ਕਿਹਨੇ ਲੜਕੇ ਦਾ ਕਾਊਂਟਰ ਕੀਤਾ, ਉਹਨਾਂ ਦੀ ਵੀਡੀਓ ਵੀ ਦਿਖਾਵਾਂਗੇ।
ਸੋ ਜਿਹੜੇ ਅੱਜ ਬੰਦੇ ਫੜੇ ਗਏ ਆ, ਪਹਿਲਾਂ ਦੱਸ ਦਈਏ ਕਿ ਉਹਨਾਂ ਦੇ ਉੱਤੇ ਜਿਹੜੇ ਦੋ ਬਦਨਾਮ ਗੈਂਗਸਟਰ ਨੇ ਗ੍ਰਿਫਤਾਰ ਕੀਤੇ ਗਏ, ਜਿਹੜੇ ਅੱਜ ਸੱਤ ਹਥਿਆਰ ਅਤੇ ਕਾਰਤੂਸ ਬਰਾਮਦ ਜਿਹੜੇ ਕੀਤੇ ਗਏ ਆ। ਦੋਵਾਂ ਪਾਸਿਓਂ 50 ਤੋਂ ਪਲੱਸ ਜਿਹੜੀਆਂ ਗੋਲੀਆਂ ਚੱਲੀਆਂ ਨੇ, ਜੋ ਸੂਤਰ ਦੱਸ ਰਹੇ ਇਸ ਵਕਤ। ਗੈਂਗਸਟਰ ਦਾ ਪਿੱਛਾ ਕਰਦੇ ਹੋਏ ਦੋ ਪੁਲਿਸ ਮੁਲਾਜ਼ਮ ਦੇ ਅਧਿਕਾਰੀ ਵੀ ਜਿਹੜੇ ਜ਼ਖਮੀ ਹੋਏ ਆ, ਗੈਂਗਸਟਰਾਂ ਨੂੰ ਸੱਟਾਂ ਲੱਗੀਆਂ ਨੇ। ਮੌਕੇ ਦਾ ਮਾਹੌਲ ਦੇਖ ਸਕਦੇ ਇਸ ਵਕਤ।
ਦੱਸ ਦਈਏ, ਇਹ ਵੀ ਸੂਤਰਾਂ ਤੋਂ ਵੀ ਪਤਾ ਚੱਲਿਆ ਨਾਲ ਕਿ
ਉਹ ਜਿਹੜੀ ਪੂਰੀ ਇਸ ਵਕਤ ਪਹੁੰਚੀ ਹੋਈ ਆ, ਪੂਰੇ ਤੈਨਾਤ ਨੇ ਪੁਲਿਸ ਮੁਲਾਜ਼ਮ ਵੀ। ਤੁਹਾਨੂੰ ਦਿਖਾਣੇ ਅੰਦਰ ਦਾ ਮਾਹੌਲ ਵੀ ਦੇਖੋ, ਦੂਰੋਂ ਹੀ ਤੁਹਾਨੂੰ ਦਿਖਾ ਸਕਦੇ ਅੰਦਰ ਦਾ ਮਾਹੌਲ ਵੀ। ਜਿਹੜੇ ਬਿਲਕੁਲ ਸਾਹਮਣੇ ਬੈਠੇ ਪੁਲਿਸ ਜਿਹੜੇ ਅਧਿਕਾਰੀ ਨੇ ਉਹ ਬਿਲਕੁਲ ਜ਼ਖਮੀ ਹੋਏ ਨੇ। ਬਿਲਕੁਲ ਦੇਖ ਸਕਦੇ ਹੋ ਕਿ ਆਹ ਬੈੱਡ ਦੇ ਉੱਤੇ ਜਿਹੜੇ ਪੁਲਿਸ ਦੇ ਅਧਿਕਾਰੀ ਜਿਹੜੇ ਜ਼ਖਮੀ ਨੇ, ਦੇਖ ਸਕਦੇ ਹੋ ਖਾਕੀ ਪੈਂਟ ਪਾਈ ਹੋਈ ਹੈ ਤੇ ਨਾਲ ਉੱਪਰ ਗ੍ਰੀਨ ਰੰਗ ਦੀ ਜਿਹੜੀ ਸ਼ਰਟ ਹੈ ਪਾਈ ਹੋਈ ਹੈ। ਪੁਲਿਸ ਦੇ ਅਧਿਕਾਰੀ ਵੀ ਨੇ ਜਿਹੜੇ ਅੰਦਰ ਦਾਖਲ ਨੇ, ਜਿਨ੍ਹਾਂ ਨੂੰ ਗੋਲੀ ਵੱਜੀ ਹੈ। ਇਸ ਵਕਤ
ਸਦਮਾ ਗੋਲੀ ਵੱਜੀ, ਉਹ ਵੀ ਮੁਲਾਜ਼ਮ ਵੀ ਦਾਖਲ ਹੋਏ ਪਏ ਅੰਦਰ।
ਤਸਵੀਰਾਂ ਜਿਹੜੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਦੋ ਪੁਲਿਸ ਦੇ ਅਧਿਕਾਰੀ।